ਦੀਵਾ ਬਲਦਾ ਹੋਵੇ ਤੇ ਪਤੰਗਾ ਕਈ ਵਾਰ ਆਉਂਦਾ ਹੈ ਔਰ ਕਈ ਵਾਰ ਉਹ ਦੀਵੇ ਤੇ ਫੇਰਾ ਪਾ ਕੇ ਵਾਪਸ ਪਰਤ ਜਾਂਦਾ ਹੈ। ਪਰ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਜੇ ਦੀਵਾ ਬਲਦਾ ਰਹੇ, ਜਿਹੜਾ ਪਤੰਗਾ ਫੇਰਾ ਪਾ ਕੇ ਮੁੜ ਗਿਆ, ਇੱਕ ਦਿਨ ਉਹ ਵਕਤ ਜ਼ਰੂਰ ਆਏਗਾ ਜਿਸ ਦਿਨ ਉਹ ਪਤੰਗਾ ਦੀਵੇ ਵਿੱਚ ਸਮਾ ਜਾਏਗਾ। ਇਹ ਕੁਦਰਤੀ ਗੱਲ ਹੈ ਵੀ ਉਹਨੇ ਦੀਵੇ ਵਿੱਚ ਸਮਾ ਜਾਣਾ ਹੈ। ਇੱਕ ਦੂਜਾ ਬਚਨ ਆਖਿਆ, ਸ਼ਿਕਾਰੀ ਬੰਦਾ ਜਾਲ ਲਾਉਂਦਾ ਹੈ, ਚੋਗਾ ਪਾਉਂਦਾ ਹੈ। ਕਈ ਵਾਰ ਉਹਨੇ ਚੋਗਾ ਪਾਇਆ, ਜਾਲ ਲਾਇਆ, ਪੰਛੀ ਆਇਆ, ਚੋਗਾ ਚੁਣ ਕੇ ਵਾਪਸ ਪਰਤ ਗਿਆ। ਪਰ ਸ਼ਿਕਾਰੀ ਉਦਾਸ ਨਹੀਂ ਹੁੰਦਾ, ਉਹ ਫਿਰ ਵੀ ਜਾਲ ਲਾਉਂਦਾ, ਚੋਗਾ ਪਾਉਂਦਾ। ਜਿਹੜਾ ਪੰਛੀ ਦਾਣਾ ਚੁਣ ਕੇ ਵਾਪਸ ਪਰਤ ਗਿਆ ਨਾ, ਇੱਕ ਦਿਨ ਐਸਾ ਵੀ ਆਉਂਦਾ ਕਿ ਪੰਛੀ ਸ਼ਿਕਾਰੀ ਦੇ ਜਾਲ ਵਿੱਚ ਫਸ ਕੇ ਰਹਿ ਜਾਂਦਾ ਹੈ। ਇੱਕ ਤੀਜਾ ਬਚਨ ਆਖਿਆ, ਕਹਿਣ ਲੱਗੇ, ਭਲਿਆ ਕਮਲ ਦੇ ਫੁੱਲ ਤੇ ਭੌਰਾ ਬਹਿੰਦਾ, ਭੌਰਾ ਕਈ ਵਾਰੀ ਰਸ ਲੈਂਦਾ, ਸੁਗੰਧ ਲੈਂਦਾ, ਵਾਪਸ ਪਰਤ ਜਾਂਦਾ। ਪਰ ਇੱਕ ਦਿਨ ਉਹ ਵੀ ਵਕਤ ਆਉਂਦਾ ਜਿਸ ਦਿਨ ਕਮਲ ਦੇ ਫੁੱਲ ਦੇ ਰਸ ਵਿੱਚ, ਉਹਦੀ ਸੁਗੰਧ ਵਿੱਚ ਭੌਰਾ ਇੰਨਾ ਲੀਨ ਹੋ ਜਾਂਦਾ ਹੈ ਕਿ ਵਿੱਚੇ ਹੀ ਆਪਣੇ ਪ੍ਰਾਣ ਤਿਆਗ ਦਿੰਦਾ ਹੈ। ਸੂਰਜ ਢਲਦਾ ਹੈ, ਕਮਲ ਦਾ ਫੁੱਲ ਪੱਤਿਆਂ ਨੂੰ ਸੰਕੋਚਦਾ, ਵਿੱਚੇ ਪ੍ਰਾਣ ਤਿਆਗ ਦਿੰਦਾ ਹੈ। ਤਿੰਨ ਗੱਲਾਂ ਆਖ ਕੇ, ਜਿਵੇਂ ਇੱਕ ਪਤੰਗਾ ਦੀਵੇ ਵਿੱਚ ਸਮਾ ਗਿਆ, ਜਿਵੇਂ ਇੱਕ ਪੰਛੀ ਸ਼ਿਕਾਰੀ ਦੇ ਜਾਲ ਵਿੱਚ ਫਸ ਕੇ ਰਹਿ ਗਿਆ, ਜਿਵੇਂ ਇੱਕ ਭੌਰਾ ਕਮਲ ਦੇ ਫੁੱਲ ਤੇ ਆਪਣਾ ਆਪ ਕੁਰਬਾਨ ਕਰ ਗਿਆ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਗੁਰੂ ਕਿਆ ਸਿੱਖਾ, ਤੂੰ ਗੁਰੂ ਚਰਨਾਂ ਵਿੱਚ ਬੈਠ ਕੇ ਅੰਮ੍ਰਿਤ ਬਾਣੀ ਪੜ੍ਹਦਾ ਰਹੀਂ, ਅੰਮ੍ਰਿਤ ਬਾਣੀ ਵਿਚਾਰਦਾ ਰਹੀਂ, ਗੁਰੂ ਕੀ ਸੰਗਤ ਕਰਦਾ ਰਹੀਂ। ਇੱਕ ਦਿਨ ਉਹ ਵਕਤ ਆਏਗਾ ਜਿਸ ਦਿਨ ਤੇਰਾ ਮਨ ਗੁਰੂ ਕੇ ਸ਼ਬਦ ਵਿੱਚ ਇੰਨਾ ਮਗਨ ਹੋ ਜਾਏਗਾ, ਇੰਨਾ ਮਗਨ ਹੋ ਜਾਏਗਾ, ਸੱਚ ਜਾਣੀ ਤੂੰ ਗੁਰੂ ਕਾ ਰੂਪ ਹੋ ਜਾਏਗਾ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਜੈਸੇ ਦੀਪ ਦੀਪਤ ਪਤੰਗ ਲੋਟ ਪੋਟ ਹੋਤ, ਕਬ ਹੂੰ ਕੇ ਜਾਰਹਿ ਮੈਂ ਪਰਤ ਜਰ ਜਾਏ ਹੈ। ਜੈਸੇ ਖਗ ਦਿਨ ਪ੍ਰਤ ਚੋਗ ਚੁਗ ਆਵੈ ਉੱਡ, ਕਾਹੂ ਦਿਨ ਫਾਸੀ ਫਾਸੈ ਬਹੁਰ ਨ ਆਏ ਹੈ। ਜੈਸੇ ਅਲ ਕਮਲ ਕਮਲ ਪ੍ਰਤ ਖੋਜੈ ਨਿਤ, ਕਬ ਹੂੰ ਕਮਲ ਦਲ ਸੰਪਟ ਸਮਾਏ ਹੈ। ਤੈਸੇ ਗੁਰਬਾਣੀ ਅਵਗਾਹਨ ਕਰਤ ਚਿਤ, ਕਬ ਹੂੰ ਮਗਨ ਹੋਵੈ।